ਧਰਮ ਦੇ ਨਾਲ ਲੱਚਰਤਾ ਦਾ ਕੀ ਮੇਲ ਹੈ? ਜੇ ਧਰਮ ਇੰਨਾ ਚੰਗਾ ਤੇ ਲੱਚਰਤਾ ਤੋਂ ਦੂਰ ਕਰਦਾ, ਤੇ ਪੰਜ ਵੱਡੇ ਸਾਧ ਜਿਹੜੇ ਆ ਉਹ ਰੇਪ ਦੇ ਕੇਸ ਤੇ ਕਤਲ ਦੇ ਕੇਸਾਂ ਦੇ ਵਿੱਚ ਜੇਲ੍ਹ 'ਚ ਬੈਠੇ ਆ। ਜੇ ਧਰਮ ਤੋਂ ਲੱਚਰਤਾ ਨੂੰ ਇੰਨਾ ਖਤਰਾ, ਤੇ ਫਿਰ ਸੁੱਚਾ ਸਿੰਘ ਲੰਗਾਹ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਕਿਉਂ ਪੰਥ ਵਿੱਚ ਸ਼ਾਮਲ ਕੀਤਾ ਗਿਆ? ਉਦੋਂ ਲੱਚਰਤਾ ਨਹੀਂ ਕਿਸੇ ਨੂੰ ਦਿਸੀ। ਉਦੋਂ ਇੱਕ ਅਕਾਲੀ ਲੀਡਰ ਦੀ ਹੋਰ ਵਾਇਰਲ ਹੋਈ, ਇੱਕ ਆ ਹੁਣ ਵਾਇਰਲ ਹੋਈ ਜਾਂਦੀ ਉਹ ਭੂਰੀ ਵਾਲੇ ਸਾਧ ਦੀ। ਇਹਨਾਂ ਚੀਜ਼ਾਂ ਦੇ ਨਾਲ ਧਰਮ ਕਿਤੇ ਖਤਮ ਹੁੰਦੇ ਹੁੰਦੇ ਕਿ ਧਰਮ? ਜਥੇਦਾਰ ਗੜਗੱਜ ਸਾਹਿਬ ਕਹਿੰਦੇ ਆ ਵੀ ਜੇ ਸਿੱਖ ਕੌਮ ਦੀ ਨੌਜਵਾਨੀ ਨੂੰ ਧਰਮ ਤੋਂ ਦੂਰ ਕਰਨ ਲਈ ਲੱਚਰਤਾ ਫੈਲਾਈ ਜਾ ਰਹੀ ਆ। ਦੱਖਣੀ ਭਾਰਤ ਦੇ ਵਿੱਚ ਕਿੰਨੇ ਮੰਦਿਰ ਆ ਜਿਨ੍ਹਾਂ ਦੇ ਉੱਤੇ ਜਿਹੜੀਆਂ ਤਸਵੀਰਾਂ, ਜਿਹੜੀਆਂ ਉੱਥੇ ਮੂਰਤੀਆਂ ਛਪੀਆਂ ਹੋਈਆਂ ਸ਼ਰੇਆਮ ਨੰਗੀਆਂ, ਔਰ ਕਿਹੇ ਜੇ ਉਹ ਕੋਕ ਸ਼ਾਸਤਰ ਦੀ ਇੱਕ ਤਸਵੀਰ ਉਹਦੇ ਚੋਂ ਖਿੱਚੀ ਹੋਈ ਆ। ਕਦੇ ਕਿਸੇ ਹਿੰਦੂ ਨੇ ਕਿਹਾ ਵੀ ਸਾਡੇ ਉਹਨਾਂ ਮੂਰਤੀਆਂ ਤੋਂ ਸਾਡੇ ਧਰਮ ਨੂੰ ਖਤਰਾ ਪੈਦਾ ਹੋ ਗਿਆ? ਫਿਰ ਸਾਡੇ 'ਚ ਇੱਕ ਸਾਖੀ ਤੁਸੀਂ ਆਮ ਬੋਲ ਬੋਲ ਕੇ ਸੁਣਾਉਣੇ ਆ ਜੋਗਾ ਸਿੰਘ ਵਾਲੀ, ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦੀ ਗੱਲ ਆ ਨਾ, ਤੇ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਮਹਾਰਾਜ ਵੇਸਵਾ ਦੇ ਕੋਠੇ ਤੇ ਪਹਿਰੇ ਤੇ ਖੜਾ ਕਰਤਾ ਲਿਜਾ ਕੇ, ਵੀ ਜੋਗਾ ਸਿੰਘ ਨੂੰ ਗੁਰੂ ਸਾਹਿਬ ਸੁਨੇਹਾ ਭੇਜਦੇ ਆ ਤੇ ਉਹ ਆਪਣੇ ਆਨੰਦ ਕਾਰਜ ਲਾਵਾਂ ਛੱਡ ਕੇ ਤੇ ਤੁਰ ਪਿਆ ਤੇ ਗਾਂਹ ਉਹ ਇੱਕ ਕਿਸੇ ਵੇਸਵਾ ਦਾ ਕੋਠਾ ਸੀ, ਉੱਥੇ ਉਹ ਜਾ ਕੇ ਵੜ ਗਿਆ। ਕਿੱਡਾ ਕੱਚਾ ਸਿੱਖ ਹੋਊਗਾ ਫਿਰ। ਇੱਥੋਂ ਤਾਂ ਸਾਬਤ ਹੁੰਦਾ ਵੀ ਜਿਵੇਂ ਮੇਰੇ ਨਾਲ ਹੁਣ ਚਰਿੱਤਰੋਪਖਿਆਨ ਦੇ ਉੱਤੇ ਫਿਰ ਉਹਨਾਂ ਨੇ ਬਹਿਸ ਕਰਨ ਲੱਗ ਪੈਂਦੇ ਆ ਫੋਨ ਤੇ। ਤੇ ਮੈਂ ਕਿਹਾ ਵੀ ਸ਼ਾਇਦ ਫਿਰ ਜੇ ਗੁਰੂ ਸਾਹਿਬ ਦੀ ਕਿਰਤ ਹੈ ਤੇ ਫਿਰ ਜੋਗਾ ਸਿੰਘ ਵਾਲੀ ਜੇ ਸੱਚੀ ਹੈ ਤੇ ਫਿਰ ਸਿੱਖਾਂ ਦਾ ਕਿਰਦਾਰ ਤਾਂ ਫਿਰ ਇੱਥੇ ਤੱਕ ਡਿੱਗ ਗਿਆ, ਜਿਹੜਾ ਗੁਰੂ ਸਾਹਿਬ ਨੂੰ ਸਿੱਖਾਂ ਨੂੰ ਸਮਝਾਉਣ ਵਾਸਤੇ ਚਰਿੱਤਰੋਪਖਿਆਨ ਲਿਖਣਾ ਪਿਆ। ਉਹ ਯਾਰ ਐਡਾ ਵੱਡਾ ਕਿਰਦਾਰ ਸਾਡੇ ਗੁਰੂਆਂ ਦਾ, ਐਡਾ ਵੱਡਾ ਸਾਡਾ ਆਪਣਾ ਸਿਧਾਂਤ ਹੈ, ਅਸੀਂ ਖੜੇ ਕਿੱਥੇ ਆ? ਅਸੀਂ ਆਪਣੇ 'ਚ ਨਜ਼ਰ ਨਹੀਂ ਮਾਰਦੇ। ਬਾਬੇ ਨਾਨਕ ਤੋਂ ਸਿਧਾਂਤ ਸਾਡਾ ਸ਼ੁਰੂ ਹੁੰਦਾ, ਤੇ ਜਿਨ੍ਹਾਂ ਨੇ ਤਾਂ ਨਾਸਾ ਵਾਲਿਆਂ ਨੇ ਤਾਂ ਬਾਬੇ ਨਾਨਕ ਨੂੰ ਉਹ ਪੜ੍ਹਿਆ ਵੀ ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ, ਓੜਕ ਓੜਕ ਭਾਲ ਥਕੇ। ਉਹਨਾਂ ਨੇ ਤਾਂ ਆਕਾਸ਼ ਲੱਭਣੇ ਸ਼ੁਰੂ ਕਰ ਦਿੱਤੇ ਬਾਬੇ ਨਾਨਕ ਦੀ ਵਿਗਿਆਨਕ ਸੋਚ ਦੇ ਉੱਤੇ ਵੀ ਕਿਸੇ ਮਹਾਂਪੁਰਸ਼ ਨੇ, ਰਹਿਬਰ ਨੇ ਜੇ ਆਹ ਗੱਲ ਕਹੀ ਆ ਤਾਂ ਸਾਨੂੰ ਇਹ ਤੇ ਖੋਜ ਕਰਨੀ ਚਾਹੀਦੀ ਆ। ਤੇ ਅਸੀਂ ਬਾਬੇ ਨਾਨਕ ਨੂੰ 20 ਰੁਪਈਆਂ ਤੋਂ ਤੇ ਦੂਜਾ ਸੁਲਤਾਨਪੁਰ ਲੋਧੀ ਵਾਲੀ ਹੱਟੀ ਚੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ। ਉਸ ਵੇਲੇ ਸੁਲਤਾਨਪੁਰ ਇੱਕ ਸਟੇਟ ਸੀ, ਇੱਕ ਰਾਜ ਸੀ, ਉਹਦੇ ਮੋਦੀ ਖਾਨਾ, ਜਿਵੇਂ ਅੱਜ ਦੇ FCI ਮੰਤਰੀ ਆ, ਬਾਬੇ ਨਾਨਕ ਦਾ ਐਡਾ ਵੱਡਾ ਰੁਤਬਾ ਸੀ, ਮੋਦੀ ਖਾਨੇ ਦੇ ਇੰਚਾਰਜ ਸੀ। ਤੇ ਤੁਸੀਂ ਬਾਬੇ ਨਾਨਕ ਨੂੰ ਤੱਕੜੀ ਫੜ ਕੇ ਤੇ ਹੱਟੀ ਤੇ ਬਹਾ ਕੇ ਤੇ 13 13 ਤੋਲਣ ਲਾਤਾ। 13 ਸ਼ਬਦ ਨੂੰ 13, ਸਾਰੀ ਦੁਨੀਆ ਦੀ ਕਰਪਸ਼ਨ ਕੀਤੀ ਹੁੰਦੀ ਆ ਤੇ ਗੱਡੀਆਂ ਦੇ ਨੰਬਰ ਲੈਂਦੇ ਜੀ 13 13, ਵੀ ਬਾਬੇ ਨਾਨਕ ਦੀ 13 13। ਯਾਰ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਹਾਂ ਯਾਰ? ਇਹਨਾਂ ਚੀਜ਼ਾਂ ਦਾ ਸਾਡੀ ਕੌਮ ਨਾਲ ਸੰਬੰਧ ਕੀ ਆ? ਅਸੀਂ ਆਪਣੇ 'ਚ ਖਾਮੀ ਲੱਭੋ। ਜੇ ਫਿਰ ਤੁਹਾਡੇ ਵਾਸਤੇ ਇੱਕ ਇਹੋ ਜਿਹੀ ਕੁੜੀ ਖਤਰਾ ਬਣ ਗਈ ਨਾ, ਤੇ ਫਿਰ ਧਰਮ ਅੱਜ ਵੀ ਗਿਆ ਤੇ ਕੱਲ ਵੀ ਗਿਆ।
ਫਿਰ ਜੋਗਾ ਸਿੰਘ ਵਾਲੀ ਕਹਾਣੀ ਨੂੰ ਜੋੜ ਕੇ ਤੇ ਫਿਰ ਚਰਿੱਤਰ ਵਿਖਿਆਨ ਫਿਰ ਤਾਂ ਸੱਚਾ ਵੀ ਗੁਰੂ ਸਾਹਿਬ ਨੂੰ ਫਿਰ ਆਪਦੇ ਸਿੱਖ ਜਿਹੜੇ ਸੀਗੇ, ਇਹਦਾ ਮਤਲਬ ਉਹਨਾਂ ਤੇ ਇੰਨਾ ਭਰੋਸਾ ਹੀ ਨਹੀਂ ਸੀ ਵੀ ਸਿੱਖ ਇੰਨੇ ਕਮਜ਼ੋਰ ਆ ਵੀ ਗੁਰੂ ਦੇ ਰਸਤੇ ਨੂੰ ਜਾਂਦੇ ਤੇ ਰਾਹ 'ਚ ਵੇਸਵਾ ਦੇ ਕੋਠਿਆਂ 'ਚ ਵੜਦੇ ਫਿਰਦੇ ਆ। ਇਹ ਸਾਡੇ 'ਚ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਅਮਲ ਕੀਤਾ ਤੇ ਵਿਗਿਆਨੀਆਂ ਨੇ ਗੁਰਬਾਣੀ ਨੂੰ ਪੜ੍ਹ ਕੇ ਅਮਲ ਕੀਤਾ। ਅਸੀਂ ਉਹ ਅਮਲ ਕੀਤਾ ਜੋ ਬਾਬੇ ਨਾਨਕ ਦੇ ਬਾਰੇ ਕਿਸੇ ਨੇ ਝੂਠ ਬੋਲਤਾ, ਗੁਰੂ ਗੋਬਿੰਦ ਸਿੰਘ ਦੇ ਬਾਰੇ ਝੂਠ ਬੋਲਤਾ, ਜਾਂ ਸਟੇਜਾਂ ਤੋਂ ਜੋ ਝੂਠ ਤੂਫਾਨ ਸੁਣਾਤਾ, ਅਸੀਂ ਉਹਦੇ ਤੇ ਅਮਲ ਕੀਤਾ। ਤੇ ਜਿਨ੍ਹਾਂ ਲੋਕਾਂ ਨੇ ਨਾਸਾ ਤੱਕ ਖੋਜਾਂ ਕਰ ਲਈਆਂ, ਉਹਨਾਂ ਨੇ ਜੋ ਬਾਬੇ ਨਾਨਕ ਨੇ, ਜੋ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਤੇ ਕਿਹਾ, ਉਹ ਉਹਨਾਂ ਨੇ ਉਹਦੇ ਤੇ ਅਮਲ ਕੀਤਾ। ਆਹ ਫਰਕ ਆ ਸਾਡੇ 'ਚ। ਜੇ ਲੱਚਰਤਾ ਤੋਂ ਧਰਮ ਨੂੰ ਖਤਰਾ ਤੇ 13 ਲੱਖ ਸਿੱਖ ਈਸਾਈ ਬਣ ਗਿਆ, ਤੇ ਕਿਹੜੀ ਲੱਚਰਤਾ ਸੀ? ਖਾਮੀਆਂ ਆਪਣੀਆਂ ਲੱਭੋ। ਚਮਕੀਲੇ ਦਾ ਕਤਲ ਹੁੰਦਾ, ਫਿਰ ਗਾਇਕੀ ਬੰਦ ਹੋ ਗਈ ਗੰਦੀ, ਉਦੋਂ ਜ਼ਿਆਦਾ ਵੱਧ ਗਈ। ਇਹ ਵਧੀ ਕਿਉਂ? ਇੱਕ ਉਦਾਹਰਨ ਦੇ ਕੇ ਤੁਹਾਨੂੰ ਆਪਾਂ ਅੱਗੇ ਚੱਲਦੇ ਹਾਂ। ਇੱਕ ਖਾੜਕੂਆਂ ਨੇ ਐਲਾਨ ਕੀਤਾ ਸੀ ਵੀ 11 ਬੰਦਿਆਂ ਤੋਂ ਵੱਧ ਬਰਾਤੀ ਨਹੀਂ ਕੋਈ ਲੈ ਕੇ ਆਊਗਾ। ਡਰ ਸੀ ਲੋਕਾਂ 'ਚ। ਜਿਵੇਂ ਅੱਜ ਹੁਣ ਇੱਕ ਮਾਰੀ ਆ ਤੇ ਮੂਤਦੇ ਫਿਰਦੇ ਆ ਕਈ। ਹੁਣ ਇਹਨਾਂ ਤੇ ਪਰਚੇ ਕੋਈ ਕਹਿੰਦੇ ਨੇ ਦਰਖਾਸਤਾਂ ਦਿੱਤੀਆਂ, ਪਰਚੇ ਹੁੰਦੇ ਨਹੀਂ। 296 ਦੂਜਾ IPC ਦਾ ਹੁੰਦਾ ਕਿਉਂ ਨਹੀਂ? ਜੇ ਪੁਲਿਸ ਨਹੀਂ ਸੁਣਦੀ ਕੋਰਟ 'ਚ ਜਾਓ, ਜੇ ਕੋਰਟ ਨਹੀਂ ਸੁਣਦੀ ਫਿਰ ਅੱਗੇ ਚੈਲੰਜ ਕਰੋ। ਆ ਹੁਣ ਮੈਂ ਤਿੰਨਾਂ ਚਾਰਾਂ ਤੇ ਪਾਉਂਗਾ ਜਿਹੜੀਆਂ ਗੰਦ ਪਿੱਲ ਵੀਡੀਓ ਜਿਹੜੀਆਂ, ਅਸੀਂ ਤਾਂ ਭਾਵੇਂ ਤੁਰਨਾ ਨਹੀਂ ਸੀ ਚਾਹੁੰਦੇ, ਚਲੋ ਕਿਸੇ ਦਾ ਕੋਈ ਰੋਟੀ ਦਾ ਰੁਜ਼ਗਾਰ ਆ, ਪਰ ਇੱਥੋਂ ਤੱਕ ਵੀ ਨਾ ਡਿੱਗ ਪਾਓ ਕਿ ਤੁਹਾਨੂੰ ਇਹ ਹੀ ਨਾ ਦਿਸੇ ਵੀ ਮੇਰੀ ਭੈਣ ਵੀ ਆ, ਧੀ ਵੀ ਆ ਘਰੇ। ਉਹਨਾਂ ਨੂੰ ਸੁਣਾ ਲਿਆ ਕਰੋ, ਜੇ ਉਹ ਸੁਣ ਕੇ ਬਰਦਾਸ਼ਤ ਕਰ ਲੈਣਗੀਆਂ ਤੇ ਫਿਰ ਉਹਨੂੰ ਪਾ ਦਿਆ ਕਰੋ ਸੋਸ਼ਲ ਮੀਡੀਆ ਤੇ। ਅਸੀਂ ਸੁਣਨਾ ਕੀ ਪਸੰਦ ਕਰਦੇ ਆ, ਪਹਿਲਾਂ ਤਾਂ ਇੱਥੇ ਮੈਟਰ ਹੈ। ਜਿਹੜੇ ਗੰਦੇ ਕਮੈਂਟ ਕਰਦੇ ਆ ਵੀਡੀਓ ਦੇ ਥੱਲੇ, ਧੀਆਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢਦੇ ਆ, ਸੰਤ ਜਰਨੈਲ ਸਿੰਘ ਦੀ ਤਸਵੀਰ ਲਾ ਕੇ, ਗੁਰੂ ਗ੍ਰੰਥ ਸਾਹਿਬ ਦੀ ਤਸਵੀਰ ਲਾ ਕੇ, ਗੁਰੂਆਂ ਦੀਆਂ ਤਸਵੀਰਾਂ ਲਾ ਕੇ, ਤੇ ਉਹਨਾਂ ਵਾਸਤੇ ਕਿਹੜੀ ਸਜ਼ਾ ਹੋਣੀ ਚਾਹੀਦੀ ਆ? ਕਿਹੜੀ ਸਜ਼ਾ ਹੋਣੀ ਚਾਹੀਦੀ ਉਹਨਾਂ ਵਾਸਤੇ ਕੋਈ ਤੈਅ ਕਰ ਸਕਦਾ? ਨਹੀਂ, ਪਹਿਲਾਂ ਆਪਣੇ ਦਿਮਾਗ ਚੋਂ ਗੰਦਗੀ ਕੱਢਣੀ ਪਊਗੀ। 11 ਬਰਾਤੀਆਂ ਦੇ ਉੱਤੇ ਅਮਲ ਕੁਝ ਲੋਕਾਂ ਨੇ ਕੀਤਾ, ਕੁਝ ਨੇ ਨਹੀਂ ਕੀਤਾ। ਇੱਥੇ ਇੱਕ ਬਰਾਤ ਆਉਂਦੀ ਆ, ਜੁਆਇੰਟ ਫੈਮਿਲੀ ਸੀ, ਪਰਿਵਾਰ ਵੱਡਾ ਸੀ, ਉਹਨਾਂ ਦੇ ਵਿੱਚ 30 ਕੁ ਬੰਦਿਆਂ ਦੇ ਕਰੀਬ ਉਹ ਚਲੋ ਬਰਾਤ ਲੈ ਆਏ। ਤੇ ਸਾਡੇ ਇੱਥੇ ਮਲਕੀਤ ਮਰਖਾਈ ਦਾ ਹੁੰਦਾ ਸੀਗਾ, ਬੌਰੀਆ ਸਿੱਖ ਸੀ, ਉਹ ਜਾਦੂ ਦੇ ਨਾਲ ਰਹਿੰਦਾ ਹੁੰਦਾ ਸੀ। ਉਹਨਾਂ ਹੱਥਾਂ 'ਚ ਅਸਾਲਟਾਂ ਆ ਗਈਆਂ ਜਿਨ੍ਹਾਂ ਨੂੰ ਪਿੰਡ 'ਚ ਕੋਈ ਦਾਤੀ ਮੰਗੀ ਨਹੀਂ ਸੀ ਦਿੰਦਾ, ਕੋਈ ਸਾਈਕਲ ਮੰਗਿਆ ਨਹੀਂ ਸੀ ਦਿੰਦਾ, ਕੋਈ ਪਤਾ ਨਹੀਂ ਵੀ ਕਿਸ ਵਾਸਤੇ ਅਸੀਂ ਅਸਾਲਟ ਚੱਕੀ ਆ, ਕਿਸ ਮਕਸਦ ਵਾਸਤੇ ਅਸੀਂ ਲੜ ਰਹੇ ਆ। ਜਦੋਂ ਇਹ ਲੋਕ ਵਿੱਚ ਆ ਕੇ ਵੜੇ, ਉਦੋਂ ਬੇੜਾ ਗਰਕਣਾ ਸ਼ੁਰੂ ਹੋਇਆ। ਜਦੋਂ ਲੋਕਾਂ ਦੇ ਘਰਾਂ 'ਚ ਧੱਕੇ ਨਾਲ ਰੋਟੀਆਂ ਪਾਣੀਆਂ, ਲੋਕਾਂ ਦੇ ਘਰਾਂ 'ਚ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਇਹੋ ਜਿਹੇ ਜਿਹੜੇ ਲੋਕ ਖੇਡਣ ਲੱਗ ਪਏ। ਕਿਤੇ ਆ ਕੇ ਸਾਡੇ ਇਲਾਕੇ 'ਚ ਪੁੱਛਿਓ ਇਹਨਾਂ ਬਾਰੇ। ਤੇ ਦੋ ਪਿੰਡ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਨਾਥੇ ਵਾਲਾ ਤੇ ਲੰਡੇ ਪਿੰਡ ਤੇ ਡੇਮਰੂ, ਜਾ ਕੇ ਉੱਥੇ ਪੁੱਛਿਆ ਜੇ ਜਿਹੜੇ ਉੱਥੇ ਉਸ ਏਰੀਏ 'ਚ ਫਿਰਦੇ ਸੀ ਲੋਕ ਖਿਲਾਫ ਫਿਰ ਕਿਉਂ ਹੋਏ।
ਮਲਕੀਤ ਹੋਣੀ ਗਰੁੱਪ ਇਹਨਾਂ ਦਾ ਆ ਕੇ ਉਹਨਾਂ ਨੂੰ ਕਹਿੰਦਾ ਵੀ 11 ਬੰਦੇ ਮੁੰਡੇ ਦੇ ਪਿਓ ਨੂੰ ਕੱਢ ਲਾ ਆਪਦੇ ਸਣੇ ਤੇ ਜੰਨ ਵਾਲੇ ਮੁੰਡੇ ਦੇ ਸਣੇ, 9 ਬੰਦੇ ਹੋਰ ਕੱਢ ਲਾ ਤੇ ਬਾਕੀਆਂ ਦਾ ਪਾਸੇ ਕਰ ਦੇ ਇੱਧਰ। ਹੁਣ ਉਹ ਸਰਦਾਰ ਬੰਦੇ ਉਹ ਪਿੱਟੀ ਗਿਆ ਵੀ ਅਸੀਂ ਪੰਜ ਤਾਂ ਭਰਾ ਤੇ ਸਾਡੇ ਗਾਂ 6-7 ਸਾਡੇ ਜਵਾਈ ਆ, ਗਾਂ ਭਤੀਜ ਜਵਾਈ ਆ, ਮੈਂ ਕਿਹਨੂੰ ਛੱਡ ਕੇ ਆਉਂਦਾ? ਅਸੀਂ ਆਨੰਦ ਕਾਰਜ ਕਰਨੇ ਆ, ਕੋਈ ਸਾਡਾ ਹੋਰ ਨਹੀਂ, ਇੱਥੋਂ ਵਾਪਸ ਚਲੇ ਜਾਵਾਂਗੇ ਅਸੀਂ। ਇੱਕ ਨਹੀਂ ਸੁਣੀ, ਸਰਦਾਰ ਲੋਕ ਛੱਪੜ 'ਚ ਵਾੜੇ। ਕੀ ਮੁੰਡੇ ਦੇ ਪਿਓ ਦੀ ਇੱਜ਼ਤ ਰਹਿ ਗਈ? ਕੀ ਉਹ ਜਿਹਨਾਂ ਦੇ ਘਰੇ ਬਰਾਤ ਢੁੱਕੀ ਸੀ ਉਹਨਾਂ ਦੀ ਰਹਿ ਗਈ? ਮੈਂ ਕਹਿੰਦਾ ਖਰਚਾ ਨਹੀਂ ਫਾਲਤੂ ਕਰਨਾ ਚਾਹੀਦਾ, ਸਾਨੂੰ ਇਹ ਤੇ ਰੋਕਣਾ ਚਾਹੀਦਾ, ਪਰ ਜਿਹੜਾ ਕਰ ਸਕਦਾ ਕਰ ਲੇ। ਵੇਖੋ ਵੇਖੀ ਅੱਡੀਆਂ ਫਾਹਾ ਨਾ ਲਓ। ਉਹਨਾਂ ਤੋਂ ਪਾਥੀਆਂ ਪਥਾਈਆਂ ਪਿੰਡ ਦੇ ਵਿੱਚ। ਉਸ ਵੇਲੇ ਸਾਡੇ ਇਲਾਕੇ ਦੇ ਲੋਕ ਇਹਨਾਂ ਦੇ ਖਿਲਾਫ ਹੋ ਗਏ। ਇਹ ਘੁੱਟਣ ਦੇ ਵਿੱਚ ਜਦੋਂ ਕੋਈ ਫੈਸਲੇ ਤੁਸੀਂ ਇਸ ਤਰ੍ਹਾਂ ਲਾਗੂ ਕਰਾਓਗੇ ਨਾ, ਜੇ ਧਾਰਮਿਕ ਕੱਟੜਤਾ ਦੇ ਵਿੱਚ ਤੁਸੀਂ ਇਨਸਾਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰੋਗੇ, ਕਦੇ ਵੀ ਨਹੀਂ ਚੱਲ ਸਕਦੀ। ਧਾਰਮਿਕ ਕੱਟੜਤਾ ਬਹੁਤ ਮਾੜੀ ਆ। ਜਿੰਨੀ ਗਿਰਾਵਟ ਇਸ ਵੇਲੇ ਜਿਹੜੇ ਧਰਮੀ ਅਖਵਾਉਂਦੇ ਲੋਕ ਆ, ਜਿੰਨੀ ਉਹਨਾਂ ਚ ਆਈ ਆ। ਆ ਰੋਜ਼ ਤੁਸੀਂ ਚੋਲਿਆਂ ਵਾਲਿਆਂ ਦਾ, ਸਾਧਾਂ ਦਾ, ਬਾਬਿਆਂ ਦਾ ਰੋਜ਼ ਦਾ ਕਿੱਸੇ ਸਾਹਮਣੇ ਆਪਣੇ ਆਉਂਦੇ ਆ, ਜਿਹੜੇ ਖੁਦ ਖੁਦ ਉਪਦੇਸ਼ ਦਿੰਦੇ ਆ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਰਹੋ। ਕਾਮ 'ਚ ਵੀ ਫਸੇ ਆ, ਲੋਭ 'ਚ ਵੀ ਫਸੇ ਆ, ਕਰੋੜ ਕਰੋੜ ਦੀਆਂ ਥੱਲੇ ਗੱਡੀਆਂ, ਤੇ ਕ੍ਰੋਧ ਇੰਨਾ ਜ਼ਿਆਦਾ ਕਿ ਬਰਦਾਸ਼ਤ ਹੀ ਨਹੀਂ ਕਰਦੇ, ਆਪਸ ਵਿੱਚ ਹੀ ਨਹੀਂ ਬਰਦਾਸ਼ਤ ਕਰਦੇ, ਛਬੀਲ ਲਾ ਕੇ ਗੋਲੀਆਂ ਵੀ ਚਲਾ ਦਿੰਦੇ, ਇੰਨਾ ਕ੍ਰੋਧ ਆ। ਤੇ ਹੰਕਾਰ ਇੰਨਾ ਜ਼ਿਆਦਾ, ਮੈਂ ਰੱਬ ਆ ਤੇ ਦੂਜਾ ਹੈ ਹੀ ਕੁਛ ਨਹੀਂ। ਮੈਂ ਕਹਿੰਦਾ ਵੀ ਜਿਹੜੇ ਆ ਗੁਰਦੁਆਰੇ ਆ, ਸਾਡੇ ਗੁਰੂ ਘਰ ਆ, ਠਾਠਾਂ, ਇਹਨਾਂ ਦੇ ਮੈਡੀਕਲ ਕਰਾ ਲਓ, ਉੱਥੇ ਜਿਹੜੇ ਬੱਚੇ ਰਹਿੰਦੇ ਆ, ਤੁਹਾਨੂੰ ਪਤਾ ਲੱਗ ਜੂ ਧਰਮ ਖੜਾ ਕਿੱਥੇ ਆ। ਕੋਈ ਬੱਚਾ ਤੁਸੀਂ ਨਹੀਂ ਛੱਡਿਆ, ਕੋਈ ਔਰਤ ਤੁਸੀਂ ਨਹੀਂ ਛੱਡੀ, ਜੇਲ੍ਹਾਂ 'ਚ ਕਚਹਿਰੀਆਂ 'ਚ ਤੁਸੀਂ ਧੱਕੇ ਖਾਂਦੇ ਫਿਰਦੇ ਹੋ ਬਾਣਾ ਧਰਮ ਦਾ ਪਾ ਕੇ, ਤੇ ਕਿੱਥੇ ਖੜੇ ਅਸੀਂ, ਕਿੱਥੇ ਆ, ਕਿਹੜੇ ਧਰਮ ਦੀ ਅਸੀਂ ਗੱਲ ਕਰਦੇ ਹਾਂ? ਉਹਦਾ ਕਾਰਨ ਇਹ ਆ ਵੀ ਅਸੀਂ ਗੁਰਬਾਣੀ ਤੋਂ ਬਹੁਤ ਦੂਰ ਹਾਂ। ਫਿਰ ਬੇਅੰਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਜਿਹੜੇ ਸਾਡਾ ਕਲਚਰ ਸੀਗਾ, ਠੀਕ ਹੈ, ਜਿਹੜਾ ਕੰਮ ਕਿਸੇ ਨੇ ਚੰਗਾ ਕੀਤਾ, ਮੈਂ ਨਹੀਂ ਇੰਨਾ ਤੰਗ ਸੋਚ ਦਾ ਬੰਦਾ ਵੀ ਮੈਂ ਹਰ ਇੱਕ ਨੂੰ ਇੱਕੇ ਰੱਸੀ ਰੱਖਦਾ। ਦਰਬਾਰ ਸਾਹਿਬ ਦੇ ਰਸਤੇ 'ਚ ਜਿਹੜੇ ਬੁੱਤ ਲੱਗੇ ਆ, ਭੰਗੜੇ ਵਾਲੇ ਬੁੱਤ ਲੱਗੇ, ਉਹ ਸਾਡੇ ਨਹੀਂ ਲੱਗਣੇ ਚਾਹੀਦੇ, ਕਿਉਂਕਿ ਉੱਥੇ ਸਿਆਣੇ ਕਹਿੰਦੇ ਨਾ, ਕਿਸੇ ਨੇ ਪੁੱਛਿਆ ਸੀ ਵੀ ਤਾਜ ਮਹਿਲ ਦੇ ਵਿੱਚ ਤੇ ਹਰਿਮੰਦਰ ਸਾਹਿਬ 'ਚ ਫਰਕ ਕੀ ਆ? ਦਰਬਾਰ ਸਾਹਿਬ 'ਚ ਉੱਥੋਂ ਮੌਤ ਤੇ ਯਾਦ ਕੀਤਾ ਜਾਂਦਾ, ਇੱਥੋਂ ਜ਼ਿੰਦਗੀ ਮਿਲਦੀ ਆ, ਫਰਕ ਆ। ਇੱਥੋਂ ਜੀਵਨ ਜਾਚ ਮਿਲਦੀ ਆ, ਉੱਥੇ ਮੌਤ ਨਾਲ ਜੁੜਿਆ ਜਾਂਦਾ। ਜਿੱਥੋਂ ਜੀਵਨ ਮਿਲਦਾ ਹੋਵੇ ਉੱਥੇ ਇਹੋ ਜਿਹੇ ਲੋੜ ਨਹੀਂ ਹੁੰਦੀ। ਕਿਉਂ ਲਾਏ ਗਏ? ਕਿਉਂ ਸਾਡਾ ਕਲਚਰ ਬਦਲਿਆ ਗਿਆ? ਇਹ ਕੋਈ ਇੱਕ ਦਿਨ 'ਚ ਹੋ ਗਿਆ? ਆਮ ਘਰਾਂ ਦੇ ਵਿੱਚ ਅਸੀਂ ਨਿੱਕਿਆਂ ਹੁੰਦਿਆਂ ਨੇ ਤਸਵੀਰ ਵੇਖੀ ਆ, ਬੱਸ ਅੱਡਿਆਂ ਤੇ, ਰੇਲਵੇ ਸਟੇਸ਼ਨਾਂ ਤੇ ਉਹ ਤਸਵੀਰਾਂ ਦੇਖੀਆਂ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਹਲ ਵਾਹੁੰਦੇ ਸੀ।
ਦੋ ਬਲਦਾਂ ਦੀ ਜੋੜੀ ਤੇ ਪਿੱਛੇ ਬਾਬੇ ਨਾਨਕ ਦੇ ਮੁੰਨੀ ਹਲ ਦੀ ਫੜੀ ਹੋਈ ਆ, ਹਲ ਵਾਹੁੰਦਿਆਂ ਦੀ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਦੀ ਸਾਡੀ ਉਮਰ ਦੇ ਬੰਦਿਆਂ ਨੇ ਤੋਂ ਪਹਿਲੇ ਵਾਲੇ ਨੇ ਆਮ ਦੇਖੀ ਆ। ਉਸ ਤੋਂ ਬਾਅਦ ਬਾਬੇ ਨਾਨਕ ਦਾ ਲਿਬਾਸ ਕਿਹੋ ਜਿਹਾ ਬਣਾਇਆ ਗਿਆ? ਇੱਕ ਸੋਹਣਾ ਚੋਲਾ, ਲਾਲੀ ਭਖਦੀ ਚਿਹਰੇ ਦੇ ਉੱਤੇ, ਉਹਨਾਂ ਦੇ ਅੱਗੇ ਫਰੂਟ, ਕੇਲੇ, ਸੰਤਰੇ ਰੱਖੇ ਹੋਏ, ਹੱਥ 'ਚ ਮਾਲਾ ਫੜਾਈ ਆ ਤੇ ਬਾਲਾ ਤੇ ਮਰਦਾਨਾ ਇੱਕ ਚੌਰ ਕਰੀ ਜਾਂਦਾ ਇੱਕ। ਇਹ ਘਾੜਤ ਘੜੀ ਗਈ ਕਿਉਂਕਿ ਆਪ ਉਹੋ ਜਿਹੇ ਬਣਨਾ ਸੀ। ਇਹ ਗਲਤੀਆਂ ਜਿਹੜੀਆਂ ਉਹਨਾਂ ਲੋਕਾਂ ਦੀਆਂ ਕੀਤੀਆਂ, ਖਾੜਕੂਆਂ ਨੇ ਕੀਤੀਆਂ, ਤੇ ਉਸ ਤੋਂ ਬਾਅਦ ਲੋਕਾਂ ਪੇਸ਼ ਆਮ ਲੋਕਾਂ ਦੇ ਆਈਆਂ, ਭੁਗਤੀਆਂ ਆਮ ਲੋਕਾਂ ਨੇ। ਕਦੇ ਅਸੀਂ ਇਹ ਚੀਜ਼ਾਂ ਵਿਚਾਰ ਕੇ ਸੋਚਾਂਗੇ ਕਿ ਨਹੀਂ? ਅਸੀਂ ਹਰ ਇੱਕ ਨੂੰ ਇੱਕੇ ਰੱਸੇ ਰੱਖਦੇ ਹਾਂ। ਅਸੀਂ ਇੱਥੋਂ ਤੱਕ ਆਏ ਕਿਉਂ? ਮੈਨੂੰ ਬਹੁਤ ਮੁੰਡਿਆਂ ਦੇ ਫੋਨ ਆਏ ਜੀ ਤੁਹਾਨੂੰ ਇਸ ਵੇਲੇ ਮਹਿਰੋਂ ਦੀ ਮਦਦ ਕਰਨੀ ਚਾਹੀਦੀ ਆ। ਮੈਂ ਜਦੋਂ ਇਹਨੇ ਚਰਨ ਘਾਟ ਵਾਲਾ ਕੰਮ ਕੀਤਾ, ਮੈਂ ਕਰਨ ਲੱਗਿਆ ਸੀ, ਅਚਾਨਕ ਮੈਨੂੰ ਅਗਲੇ ਦਿਨ ਲੜਕੀ ਦਾ ਫੋਨ ਆਉਂਦਾ, ਉਸੇ ਕੁੜੀ ਦਾ ਜਿਹਦੇ ਨੇ ਮੋਢੇ ਤੇ ਰੱਖ ਕੇ ਚਲਾਈ। ਉਹ ਕਾਂਡ ਜੋ ਬਾਬੇ ਨੇ ਕੀਤਾ, ਮੈਂ ਕਹਿੰਦਾ ਵੀ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਸੀ ਜੇ ਇਹਦੇ ਚ ਅਣਖ ਹੁੰਦੀ ਹੈ। 3 ਦਿਨ ਚੱਕੀ ਫਿਰਦਾ ਰਿਹਾ ਤੇ ਬਾਅਦ ਵਿੱਚ ਉਹਨੂੰ ਕਹਿੰਦਾ ਸੀਗਾ ਵੀ ਵਾਹ ਲਾ ਲੇ ਪੁਲਿਸ, ਜਿੱਦਣ ਇਹ ਬਾਹਰ ਆ ਗਿਆ ਸੀ ਛੱਡਣਾ ਨਹੀਂ, ਉਹ ਫਿਰਦਾ ਆ। ਉਹਦੇ ਪਿਛਲੀਆਂ ਕਹਾਣੀਆਂ ਕੁਝ ਹੋਰ ਹੁੰਦੀਆਂ, ਉੱਥੋਂ ਤੱਕ ਅਸੀਂ ਜਾ ਹੀ ਨਹੀਂ ਸਕਦੇ। ਮੇਰੇ ਕਿਰਦਾਰ ਬਾਰੇ ਕਿਸੇ ਨੇ ਪਤਾ ਕਰਨਾ ਤੇ ਮੇਰੇ ਪਿੰਡ ਤੋਂ ਵੱਧ ਕੋਈ ਨਹੀਂ ਜਾਣਦਾ। ਇਹਨਾਂ ਲੋਕਾਂ ਦੇ ਪਿੰਡਾਂ 'ਚ ਜਾ ਕੇ, ਇਹਨਾਂ ਦੇ ਪਿੰਡ ਜਾ ਕੇ ਇਹਨਾਂ ਦੇ ਕਿਰਦਾਰ ਪਤਾ ਕਰ ਲਓ ਕੌਣ ਨੇ ਲੋਕ ਇਹ। ਮੈਂ ਦੋ ਸ਼ੰਕੇ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਬੜੇ। ਇੱਕ ਫਰੀਦਕੋਟ CIA ਦੇ ਵਿੱਚ ਇੱਕ ਮੁੰਡਾ ਸੁਸਾਈਡ ਕਰ ਜਾਂਦਾ, ਉਹਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਸਿੱਟ ਦਿੰਦੀ ਹੈ ਪੁਲਿਸ ਰਾਤ ਨੂੰ, ਉਹ ਲੱਭਦੀ ਨਹੀਂ। ਉੱਥੇ ਸਾਡੇ ਇੰਸਪੈਕਟਰ ਨਰਿੰਦਰ ਸਿੰਘ ਗਿੱਲ, ਅਸੀਂ ਇਕੱਠਿਆਂ ਨੇ ਦੋਨਾਂ ਨੇ ਡਿਊਟੀ ਕੀਤੀ ਆ, ਉਹ ਆਪਦੇ ਗੋਲੀ ਮਾਰ ਕੇ ਸੁਸਾਈਡ ਕਰ ਜਾਂਦੇ ਆ। ਚਲੋ ਅਸੀਂ ਸਾਰਿਆਂ ਦੇ ਸਾਡੀ ਚਿੰਤਾ ਸੀ, ਸਾਡਾ ਇੱਕ ਇੰਸਪੈਕਟਰ ਸੁਸਾਈਡ ਕਰ ਗਿਆ, ਸਾਰੇ ਜਿੱਥੇ ਜਿੱਥੇ ਦਿਮਾਗ ਜਿੱਥੇ ਚੱਲਦਾ ਸੀ ਹਰ ਇੱਕ ਬੰਦਾ ਆਪਦਾ ਲਾ ਰਿਹਾ ਸੀ, ਹਰੇਕ ਪੁਲਿਸ ਅਫਸਰ। ਉੱਥੇ ਇਹਦੀ ਇੱਕ ਜਾਂ ਇੱਕ ਇਹਦਾ ਜ਼ਿਕਰ ਆਉਂਦਾ ਕਿਸੇ ਗੱਲ ਦਾ, ਸਾਡੇ ਕੋਲੇ ਕੋਈ ਸਾਡੇ ਇਨਫੋਰਮਰ ਆਉਂਦੇ ਆ, ਇਹਦਾ ਜ਼ਿਕਰ ਕਰਦੇ ਆ। ਕਹਿੰਦਾ ਵੀ ਜਿਹੜਾ ਫਰੀਦਕੋਟ ਉਹ ਕੰਮ ਹੋਇਆ ਜੀ, ਉਹ ਕੁੜੀ ਵਾਲਾ ਕੰਮ ਸੀ, ਉਹ ਅਸੀਂ ਚੁਕਾਇਆ ਸੀ, ਉਹਦਾ ਬਾਅਦ ਚੋਂ ਬੰਦਾ ਮਰ ਗਿਆ, ਕਹਿੰਦਾ ਫਿਰ ਉਹ ਟਿਕਾਣੇ ਲਾਸ਼ ਸਾਨੂੰ ਲਾਉਣੀ ਪਈ। ਇੱਥੋਂ ਪਤਾ ਕਰੋ ਵੀ ਇਹ ਫਿਰ ਬੰਦੇ ਕੌਣ ਨੇ। ਜੇ ਇਹ CIA ਦੇ ਵਿੱਚੋਂ ਲਾਸ਼ਾਂ ਟਿਕਾਣੇ ਲਾਉਂਦੇ ਆ, ਤੇ ਮੈਂ ਦੋ ਅਫਸਰਾਂ ਨੂੰ ਕਿਹਾ ਵੀ ਇਹ ਤੋਂ ਪੁੱਛਗਿੱਛ ਕਰੋ। ਹੁਣ ਅੱਜ ਦਾ ਵੱਡਾ ਸ਼ੰਕਾ ਇਹ ਹੈ, ਕਿਸੇ ਦੇ ਖਿਲਾਫ ਕੋਈ ਇਨਕੁਆਇਰੀ ਸਟਾਰਟ ਹੋ ਜੇ ਤੇ ਪੁਲਿਸ LOC ਜਾਰੀ ਕਰ ਦਿੰਦੀ, ਬੰਦਾ ਭੱਜ ਨਾ ਜਾਵੇ। ਇਹਦੇ ਖਿਲਾਫ ਤਾਂ 7-8 ਮੁਕੱਦਮੇ ਦਰਜ ਆ।
ਇਹਦੇ ਖਿਲਾਫ ਕਿਸੇ ਨੇ LOC ਜਾਰੀ ਕਿਉਂ ਨਹੀਂ ਕੀਤੀ? ਜਿੱਥੇ ਜਿੱਥੇ ਕੇਸ ਦਰਜ ਹੋਏ ਉਹਨਾਂ ਦੀਆਂ ਖੋਲ੍ਹੋ ਇਨਕੁਆਰੀਆਂ। ਕਿਵੇਂ ਭੱਜ ਗਿਆ ਦੇਸ਼ ਛੱਡ ਕੇ ਇਹ ਬੰਦਾ? ਫਿਰ ਭੱਜਿਆ ਕਿਉਂ? ਮਰਿਆ ਸੱਪ ਦੂਜਿਆਂ ਦੇ ਗਲ 'ਚ ਪਾ ਕੇ ਉਹਨਾਂ ਦੇ ਤੇ ਆਪ ਭੱਜ ਗਿਆ, ਕਿਉਂਕਿ ਪਰਤਾਂ ਬਹੁਤ ਖੁੱਲ੍ਹਦੀਆਂ ਸੀ। ਹੁਣ ਜਗਰਾਉਂ ਵਾਲੀ ਕੁੜੀ ਦਾ ਮੈਂ ਤੁਹਾਨੂੰ ਪਹਿਲਾਂ ਇੱਕ ਮੈਸੇਜ ਦਿਖਾਉਣਾ, ਫਿਰ ਆਪਾਂ ਅੱਗੇ ਚੱਲਦੇ ਹਾਂ, ਜਿੱਥੋਂ ਇਹਨਾਂ ਦੇ ਕਿਰਦਾਰ ਦਾ ਇਹਨਾਂ ਲੋਕਾਂ ਦਾ ਪਤਾ ਲੱਗਦਾ ਹੈ, ਕਿਉਂਕਿ ਮੁੱਦੇ ਸਮਾਜ ਦੇ ਉਹ ਇੱਕ ਫੜਦੇ ਆ ਵੀ ਜਿੱਥੇ ਸਮਾਜ ਹਰਟ ਕੀਤਾ ਹੋਇਆ, ਜਿੱਥੇ ਲੋਕਾਂ ਦੀ ਭਾਵਨਾ ਜੁੜੀ ਹੋਈ ਆ। ਇਹਦੀਆਂ ਕਈ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ, ਜਦੋਂ ਜੋਨੀ ਬਾਬੇ ਤੋਂ ਇਹ ਉਹਨੂੰ ਦਬਕੇ ਮਾਰਦਾ ਸੀਗਾ, ਇੱਕ ਤੋਂ ਫੋਨ ਕਰਾਈ ਜਾਂਦਾ ਸੀ ਅਮਰੀਕਾ ਤੋਂ ਵੀ ਮੈਂ ਗੋਲਡੀ ਬਰਾੜ ਬੋਲਦਾ। ਮੈਂ ਕਿਹਾ ਤੂੰ ਮੈਨੂੰ ਨੰਬਰ ਦੇ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਮੁੜ ਕੇ ਉਹ ਜਵਾਕ ਸੀਗਾ, ਇਹਨੂੰ ਕਿਤੇ ਜਾਣਦਾ ਜੂਣਦਾ ਸੀ, ਉਹ ਬਾਬੇ ਜੋਨੀ ਨੂੰ ਦਬਕੇ ਮਾਰਦਾ ਸੀਗਾ ਵੀ ਤੂੰ ਮਹਿਰੋਂ ਦੀਆਂ ਡਿਲੀਟ ਕਰ ਦੇ ਜਿਹੜੀਆਂ ਰਿਕਾਰਡਿੰਗਾਂ ਮੇਰੇ ਕੋਲ ਸਾਰੀਆਂ ਹੈਗੀਆਂ, ਪਰ ਮੈਂ ਉਹ ਛੇੜਨੀਆਂ ਨਹੀਂ ਚਾਹੁੰਦਾ ਸੀ। ਚਲੋ ਜੇ ਕਿਸੇ ਨੇ ਚੰਗਾ ਕੀਤਾ ਉਹਨੂੰ ਚੰਗਾ ਕਹਿਣਾ ਚਾਹੀਦਾ। ਪਰ ਇਹਨੇ ਉੱਥੇ ਵੀ ਲੜਕੀ ਨੇ ਕੀ ਕੀਤਾ, ਆ ਦੋ ਪ੍ਰੂਫ ਤੁਸੀਂ ਤਰਕ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਮੇਰੀ ਕੋਈ ਇਹਦੇ ਨਾਲ ਨਿੱਜੀ ਦੁਸ਼ਮਣੀ ਨਹੀਂ। ਜੇ ਮੈਂ ਇਹਦੀ ਪਿਛਲੀ ਜ਼ਿੰਦਗੀ ਫਰੋਲਣ ਲੱਗ ਗਿਆ ਨਾ ਤੇ ਫਿਰ ਵਿੱਚ ਹੀ ਕੱਖ ਨਹੀਂਗਾ। ਮੋਗੇ ਤੋਂ 4 ਕਿਲੋਮੀਟਰ ਦਾ ਪਿੰਡ ਹੈ ਤੇ 20 ਸਾਲ ਮੈਂ ਮੋਗੇ ਡਿਊਟੀ ਕੀਤੀ ਹੈ CIA, ਤੇ CIA ਦੇ ਵਿੱਚ ਜੰਮਣ ਤੋਂ ਲੈ ਕੇ ਮਰਨ ਤੱਕ ਦੀ ਕੁੰਡਲੀ ਪਈ ਹੁੰਦੀ ਹੈ ਇਹੋ ਜਿਹੇ ਬੰਦਿਆਂ ਦੀ। ਪਰ ਅਸੀਂ ਇਹ ਐਡਾ ਛੋਟਾ ਲੈਵਲ ਨਹੀਂ ਰੱਖਿਆ ਵੀ ਇਹੋ ਜਿਹੇ ਬੰਦਿਆਂ 'ਚ ਉਲਝਦੇ ਫਿਰਾਂਗੇ, ਪਰ ਜਿੱਥੇ ਝੂਠ ਫੈਲਾਇਆ ਜਾ ਰਿਹਾ ਹੋਵੇ ਉੱਥੇ ਬੋਲਣਾ ਜ਼ਰੂਰੀ ਆ। ਮੈਨੂੰ ਕਈ ਕਹਿੰਦੇ ਆ ਮੈਂ ਪੁਲਿਸ ਦੀ ਨੌਕਰੀ ਕੀਤੀ ਆ, ਮੇਰੇ ਤੇ ਦੋ ਇਲਜ਼ਾਮ ਲੱਗ ਸਕਦੇ ਆ। ਜਾਂ ਤਾਂ ਮੈਂ ਕਰਪਟ ਹੋ ਸਕਦਾ ਵੀ ਮੈਂ ਤਾਂ ਜੀ ਲੋਕਾਂ ਨੂੰ ਬਹੁਤ ਲੁੱਟਿਆ ਹੋਊਗਾ। ਤੁਹਾਡੇ 'ਚੋਂ ਕੋਈ ਬੰਦਾ ਮੇਰੇ ਘਰੇ ਆਓ, ਮੇਰੀ ਲੁੱਟ-ਪਾਟ ਕੀਤੀ, ਤੁਹਾਨੂੰ ਮੇਰੇ ਘਰ ਚੋਂ ਦਿਸ ਜੂਗੀ। ਦੂਸਰਾ, ਮੈਂ ਕਿਸੇ ਦੇ ਬੱਚੇ ਮਾਰੇ ਹੋ ਸਕਦੇ ਤਰੱਕੀਆਂ ਲੈਣ ਵਾਸਤੇ, ਕਿਸੇ ਨੇ ਕੋਈ ਧੱਕੇ ਕੀਤੇ ਹੋ ਸਕਦੇ ਆ। ਮੈਂ ਆਪਦਾ ਕਰੈਕਟਰ ਵੀ ਸਾਂਭ ਕੇ ਰੱਖਿਆ, ਆਪਦਾ ਕਿਰਦਾਰ ਵੀ ਸਾਂਭ ਕੇ ਰੱਖਿਆ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਇਹੋ ਜਿਹਾ, ਮੇਰੇ ਨਾਲ 6-7 ਮੁੰਡੇ ਕੰਮ ਕਰਦੇ ਸੀ, ਮੈਂ ਤੁਹਾਨੂੰ ਨਾਂ ਲੈ ਕੇ ਦੱਸਦਾ। ਇੱਕ ਤਾਂ ਮੁੰਡਾ ਥੋੜ੍ਹੇ ਦਿਨ ਪਹਿਲਾਂ ਹੋਇਆ, ਹੁਸ਼ਿਆਰ ਮੁੰਡੇ ਦੀ ਡੈਥ ਹੋਈ ਆ ਧਰਮਕੋਟ ਤੋਂ, ਮੇਰੇ ਨਾਲ ਲੱਗਾ ਰਿਹਾ ਉਹ। ਉਸ ਮੁੰਡੇ ਨੇ ਆਪਦੀ ਸਾਰੀ ਨੌਕਰੀ 'ਚ ਕਿਸੇ ਤੋਂ ਚਾਹ ਦਾ ਕੱਪ ਨਹੀਂ ਪੀਤਾ। ਉੱਥੇ ਮੁੰਡਾ ਕਰਮਚੰਦ ਇੰਚਾਰਜ ਸਿਕਿਉਰਿਟੀ ਬ੍ਰਾਂਚ ਜਿਹੜਾ ਮੇਰੀ ਥਾਂ ਤੇ ਲੱਗਿਆ, ਲਵਾ ਕੇ ਗਿਆ ਸੀ। ਮੈਂ ਸਹੁੰ ਦੇ ਸਕਦਾ ਮੁੰਡਾ ਸਾਬਤ ਸੂਰਤ ਔਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਹੈ, ਹੈ ਕਰਮਚੰਦ ਹੈ, ਇਸ ਵੇਲੇ ਉਹਦਾ ਨਾਂ ਕਰਮ ਸਿੰਘ ਹੈ। ਚਾਹ ਦਾ ਕੱਪ ਨਹੀਂ ਆਪਦੀ ਨੌਕਰੀ 'ਚੋਂ ਪੀਤਾ। ਕੁਲਵੰਤ ਆ ਮੁੰਡਾ ਖੋਸਿਆਂ ਤੋਂ, ਹਰਜੀਤ ਸਿੰਘ ਕੈਸ਼ੀਅਰ ਸਿਆ ਸਾਡੇ ਇੰਸਪੈਕਟਰ ਨੇ ਹੁਣ ਇੰਚਾਰਜ ਟ੍ਰੈਫਿਕ ਨੇ। ਓਮਾ ਸਿੰਘ ਹੈ ਮੁੰਡਾ ਦਫ਼ਤਰ ਟੈਲੀਫੋਨ ਆਪਰੇਟਰ ਆ। ਕੁਲਵੰਤ ਆ ਮੁੰਡਾ ਖੋਸਿਆਂ ਤੋਂ। ਜਿੰਨੇ ਬੰਦਿਆਂ ਨੇ ਮੇਰੇ ਨਾਲ ਕੰਮ ਕੀਤਾ, ਕਿਸੇ ਤੇ ਵੀ ਕੋਈ ਉਂਗਲ ਚੱਕ ਕੇ ਦਿਖਾ ਦੇਵੇ, ਧੌਣ ਮੈਂ ਵਢਾ ਦੂੰਗਾ ਆਪਦੀ।
ਵੀ 1 ਰੁਪਈਏ ਦਾ ਦੋਸ਼ ਲਾ ਦੇਵੇ। ਹਜੇ ਮੇਰੇ ਤੇ ਕੋਈ ਲੱਗ ਸਕਦਾ, ਮੈਂ ਨਹੀਂ ਇਹ ਗੱਲ ਕਹਿੰਦਾ, ਮੈਂ ਫੀਲਡ ਦੀ ਨੌਕਰੀ ਕੀਤੀ ਆ, ਮੈਂ ਨਹੀਂ ਕਦੇ ਮੁੱਕਰਦਾ। ਜਿਹੜਾ ਕੁਝ ਹੋਇਆ ਗਲਤ, ਕਿਤੇ ਗਲਤੀ ਹੋਈ, ਆਪਾਂ ਕਦੇ ਨਹੀਂ ਇਸ ਚੀਜ਼ ਤੋਂ ਪਿੱਛੇ ਭੱਜੇ। ਉਹ ਲੜਕੀ ਜਦੋਂ ਮੈਨੂੰ ਫੋਨ ਕਰਦੀ ਆ ਨਾ, ਤੇ ਮੈਨੂੰ ਉਦੋਂ ਇਹਦੇ ਤੇ ਲੱਗਿਆ ਯਾਰ, ਮੈਂ ਕਿਹਾ ਵੀ ਕਿਹੋ ਜਿਹਾ ਬੰਦਾ ਯਾਰ, ਵੀ ਇਹ ਤਾਂ ਬੜੇ ਹਲਕੇ ਕਿਰਦਾਰ ਦੇ ਲੋਕ ਆ ਯਾਰ, ਵੀ ਇਹੋ ਜਿਹੇ ਨਿਕਲੇ ਫਿਰਦੇ ਆ। ਉਹ ਲੜਕੀ ਦਾ ਮੈਨੂੰ ਫੋਨ ਆਉਂਦਾ, ਕਹਿੰਦੀ ਵੀਰ ਜੀ ਵੀ ਰਾਤ ਮਹਿਰੋਂ ਪਹਿਲਾਂ ਤਾਂ ਮੇਰੇ ਨਾਲ ਭਰਾ ਬਣ ਕੇ ਥਾਣੇ ਗਿਆ ਮੇਰਾ ਪਰਚਾ ਕਰਾਉਣ, ਤੇ ਭਰਾ ਬਣ ਕੇ ਮੇਰੇ FIR ਤੇ ਨੇ ਬਤੌਰ ਗਾਰਡੀਅਨ ਸਾਈਨ ਕੀਤੇ ਹੋਏ। ਮੈਂ ਤੁਹਾਨੂੰ FIR ਵੀ ਦਿਖਾਉਣਾ, ਆਹ ਪਈ ਹੈ ਜੀ, ਆਹ ਪੜ੍ਹਿਓ ਤੁਸੀਂ। ਘਟਨਾ ਬਾਰੇ ਦੱਸਿਆ ਤੇ ਮੈਂ ਅੱਜ ਸਮੇਤ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਥਾਣਾ ਪੁਲਿਸ ਸਿਟੀ ਜਗਰਾਉਂ ਆ ਰਹੀ ਸੀ ਤੇ ਰਸਤੇ ਵਿੱਚ ਮਿਲ ਗਏ ਹੋਏ ਅੰਮ੍ਰਿਤਪਾਲ ਸਿੰਘ ਨੇ ਬਿਆਨ ਲਿਖਾ ਦਿੱਤਾ, ਪੜ੍ਹ ਸੁਣ ਲਿਆ, ਠੀਕ ਹੈ, ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। SD Ramandeep Kaur, ਤਾਈਦ ਅੰਮ੍ਰਿਤਪਾਲ ਸਿੰਘ ਮਹਿਰੋਂ। ਪੜ੍ਹ ਲਓ। ਗਾਰਡੀਅਨ ਦਾ ਮਤਲਬ ਹੁੰਦਾ ਵੱਡਾ ਭਰਾ ਬਣ ਕੇ ਜਾਣਾ, ਪਿਓ ਦੀ ਥਾਂ ਤੇ ਜਾਣਾ। ਉਸ ਲੜਕੀ ਦਾ ਤੂੰ ਪਿਓ ਬਣ ਕੇ ਗਿਆ। ਜਦੋਂ ਪਰਚਾ ਦਰਜ ਹੋ ਗਿਆ, ਜਦੋਂ ਉਹਦੇ ਡੇਰੇ ਦੇ ਵਿੱਚੋਂ ਸਾਰਾ ਸਮਾਨ ਲੁੱਟ ਲਿਆ, ਸੋਨਾ ਸਾਨਾ ਜੋ ਉਹਦਾ ਸੀਗਾ ਚੱਕ ਲਿਆ, ਜਿੱਥੇ ਮੁੜ ਕੇ ਇਹ ਪੁਲਿਸ ਦੇ ਉਹ DSP ਸਾਹਿਬ ਤੇ ਦੋਸ਼ ਲਾਈ ਜਾਂਦਾ ਸੀ ਵੀ ਮੇਰੇ ਤੇ ਉਹ ਸੋਨੇ ਦਾ ਤੇ ਪੈਸੇ ਦਾ ਦੋਸ਼ ਲਾਉਂਦੇ ਆ। ਉਹ ਵੀ ਤੁਹਾਨੂੰ ਇੱਕ ਰਿਕਾਰਡਿੰਗ ਅੱਗੇ ਸੁਣਾ ਕੇ ਮੈਂ ਕਲੀਅਰ ਕਰੂੰਗਾ। ਉਸ ਤੋਂ ਬਾਅਦ ਇਹ ਕੁੜੀ ਨੂੰ ਮੈਸੇਜ ਭੇਜਦਾ, ਕਹਿੰਦਾ ਵੀ ਮੈਂ ਆਪਣੇ ਗਰੁੱਪ 'ਚ ਪਾਤਾ ਵੀ ਤੂੰ ਬਾਬੇ ਦੀ ਮਸ਼ੂਕ ਹੈ। ਆਹ ਕਿਰਦਾਰ ਹੈ ਇਹਨਾਂ ਲੋਕਾਂ ਦੇ, ਜਿੱਥੋਂ ਇਹ ਸ਼ੱਕ ਪੈਦਾ ਹੁੰਦੇ ਇਹਨਾਂ ਚੀਜ਼ਾਂ ਦੇ, ਵੀ ਤੂੰ ਜਾਣ ਤੇ ਬਾਬਾ ਜਾਣ, ਸਾਨੂੰ ਸਬੂਤ ਚਾਹੀਦੇ ਸੀ, ਅਸੀਂ ਉਹ ਤੇਰੇ ਤੋਂ ਲੈਣੇ ਸੀ, ਤੇਰੇ ਅਸੀਂ ਮਿੱਠੇ ਪਿਆਰੇ ਹੋ ਕੇ ਭਲੇ। ਆਹ ਮੈਸੇਜ ਇਹਨੇ ਉਹ ਕੁੜੀ ਨੂੰ ਕੀਤਾ, ਪਰ ਇਹ ਮੈਸੇਜ ਕੁੜੀ ਨੇ ਸੇਵ ਕਰ ਲਿਆ ਕਿਸੇ ਹੋਰ ਫੋਨ 'ਚ। ਤੇ ਇਹ ਰਾਤ ਨੂੰ ਜਾ ਕੇ ਜਦੋਂ ਪਤਾ ਲੱਗਿਆ ਵੀ ਜੇ ਕੁੜੀ ਨੇ ਮੈਸੇਜ ਵਾਇਰਲ ਕਰਤਾ ਤੇ ਮੇਰੇ ਤਾਂ ਪੱਲੇ ਹੀ ਕੱਖ ਨਹੀਂ ਰਹਿਣਾ, ਇਹ ਜਾ ਕੇ ਰਾਤ ਨੂੰ 2:30 ਵਜੇ ਜਾ ਕੇ ਕੁੜੀ ਦਾ ਫੋਨ ਖੋਹ ਕੇ ਲਿਆਉਂਦਾ ਉਹਦਾ, ਗਰੀਬਣੀ ਦਾ। ਇਸੇ ਸਦਮੇ 'ਚ ਉਸ ਕੁੜੀ ਦੀ ਮਾਂ ਮਰ ਗਈ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਹੀ, ਵੀ ਸਾਡੇ ਨਾਲ ਇਹ ਬਣ ਕੀ ਗਿਆ। ਆਹ ਮੈਸੇਜ ਪੜ੍ਹ ਲਓ, ਇਹ ਕੀ ਲਿਖਦਾ, ਮੈਂ ਥੋੜ੍ਹਾ ਜਿਹਾ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਨੂੰ ਇਸ ਬੇਨਤੀ ਨੂੰ ਸਮਝੋ ਤੇ ਸ਼ੇਅਰ ਕਰੋ। ਲੈ ਮੈਂ ਚੈਲੰਜ ਕਰਦਾ, ਕਿਸੇ ਇੱਕ ਵੀ ਫੋਨ ਤੇ ਮੈਸੇਜ ਗਿਆ ਹੋਵੇ ਇਸ ਕੁੜੀ ਦੇ ਫੋਨ ਤੋਂ ਇਲਾਵਾ, ਕਿਸੇ ਗਰੁੱਪ 'ਚ ਮੈਸੇਜ ਪਿਆ ਹੋਵੇ, ਇਹ ਦਿਖਾ ਦੇਵੇ, ਸਜ਼ਾ ਜੋ ਤੁਸੀਂ ਦਿਓਗੇ ਮੈਂ ਲਊਂਗਾ। ਪਰ ਇੰਨਾ ਝੂਠ ਨਾ, ਗੱਲਾਂ ਕੁਝ ਹੋਰ ਨੇ। ਇਹ ਭੱਜਿਆ ਵੀ ਤਾਂ, ਅਗਰ ਇਹ ਪੁਲਿਸ ਦੇ ਹੱਥ 'ਚ ਆ ਜਾਂਦਾ ਬਹੁਤ ਕੁਛ ਇਹਦੇ 'ਚੋਂ ਨਿਕਲਣਾ ਸੀ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ CIA Faridkot ਦੀ, ਇਹਦਾ ਸਾਰਾ ਮੈਟਰ ਹੀ ਸ਼ੱਕੀ ਹੈ। ਇਹਦੀਆਂ ਅੱਖਾਂ ਦੇਖ ਲਿਓ, ਇਹਦਾ ਮੂੰਹ ਦੇਖ ਲਿਓ ਗੱਲ ਕਰਦੇ ਦਾ, ਇਹਦੀਆਂ ਅੱਖਾਂ ਕੁਝ ਹੋਰ ਹੀ ਬਿਆਨ ਕਰਦੀਆਂ।
ਉਹ ਸਾਫ਼ ਝਲਕਦੀ ਹੈ ਵੀ ਦਿਮਾਗ ਦੇ ਵਿੱਚ ਕੀ ਚੱਲਦਾ। ਇਹਦੀ ਕੋਈ ਤੁਸੀਂ ਪ੍ਰੈਸ ਕਾਨਫਰੰਸ ਚੱਕ ਲਿਓ, ਉਹਦੇ ਤਿੰਨ ਹੀ ਲਫ਼ਜ਼ ਹੁੰਦੇ ਇਹਦੇ ਕੋਲੇ: ਸਰੀਰਕ ਸੰਬੰਧ, ਬਲਾਤਕਾਰ ਤੇ ਆਹ ਵੀ ਦੂਜਾ ਆਹ ਨੰਗੇਜਬਾਜ਼ੀ, ਅਸ਼ਲੀਲਤਾ ਜੀ। ਯਾਰ 4-5 ਮੁੰਡੇ ਮਾਰਤੇ ਝੂਠਾ। ਮੈਂ ਪੁਲਿਸ 'ਚ ਰਿਹਾ ਯਾਰ, ਮੈਂ ਬੋਲ ਰਿਹਾ ਉਹਨਾਂ ਬੱਚਿਆਂ ਦੇ ਹੱਕ 'ਚ। ਮੈਂ ਗੋਨਿਆਣੇ ਵਾਲੇ ਪਰਿਵਾਰ ਦੇ ਕੋਲ ਗਿਆ ਨਹੀਂ ਸੀ, ਮੈਂ ਜਾਣਾ, ਮੈਂ ਇਕੱਠਾ ਕਰੀ ਜਾਂਦਾ ਸੀ ਵੀ ਕੀ ਕੀ। ਮੈਂ ਕਦੇ ਤੱਤੀ ਗੱਲ ਨਹੀਂ ਕਰਦਾ ਹੁੰਦਾ, ਸਬਰ ਨਾਲ ਚੱਲਦਾ। ਉਹਦੇ 'ਚ ਬਹੁਤ ਕੁਝ ਮੇਰੇ ਹੱਥ ਲੱਗ ਗਿਆ। ਬਠਿੰਡੋਂ ਮੁਲਾਜ਼ਮਾਂ ਨੇ ਦੱਸਿਆ। ਮੈਂ ਜਸਪ੍ਰੀਤ ਵਾਲੇ ਤੇ ਰੌਲਾ ਪਾਇਆ, ਕਰਨਲ ਬਾਠ ਵਾਲੇ ਤੇ ਰੌਲਾ ਪਾਇਆ, ਤਿੰਨ ਮੁੰਡੇ ਯੂਪੀ 'ਚ ਮਾਰ ਦਿੱਤੇ, ਉਹਨਾਂ ਤੇ ਮੈਂ ਬੋਲਿਆ, ਮੇਰੀਆਂ ਵੀਡੀਓ ਚੱਕ ਲਓ। ਕੋਈ ਇਹਨਾਂ 'ਚੋਂ ਇੱਕ ਵੀ ਬੰਦਾ ਬੋਲਿਆ ਤੇ ਮੈਨੂੰ ਦੱਸ ਦਿਓ। ਹੁਣ ਦੋ ਤਿੰਨ ਮੁੱਦੇ ਪੂਰੇ ਭਖੇ ਸੀ। ਲੁਧਿਆਣੇ ਇਲੈਕਸ਼ਨ ਚੱਲਦੇ ਆ, ਲੁਧਿਆਣੇ ਦੀ ਕੁੜੀ ਆ ਬਠਿੰਡੇ, ਉੱਥੇ ਬਠਿੰਡੇ ਉਹ ਇਨਸਾਫ ਮੰਗਣ ਵਾਸਤੇ ਲੁਧਿਆਣੇ ਬੈਠੇ ਸੀ, ਬਠਿੰਡੇ ਲਿਆ ਕੇ ਕੁੜੀ ਮਾਰੀ ਗਈ। ਕਨੈਕਸ਼ਨ ਜੁੜਦਾ ਨਹੀਂ। ਸ਼ਿਵਸਾ ਨਾਲ ਇੱਕ ਸਿੱਖ ਮੁੰਡੇ ਨੂੰ ਕੁੱਟਮਾਰ ਕਰਦੇ ਆ, ਬਠਿੰਡੇ ਰੇਂਜ ਦੀ ਉਹ ਘਟਨਾ। ਇਹਦੇ ਪਿਛਲੇ ਕਾਰਨ ਤਾਂ ਦੇਖੋ ਯਾਰ, ਕੋਈ ਦਿਮਾਗ ਵਰਤ ਲਿਆ ਕਰੋ ਥੋੜਾ ਬਹੁਤਾ, ਰੱਬ ਨੇ ਦਿੱਤਾ ਹੈ। ਆਂਦਾ ਚਰਨ ਘਾਟ ਵਾਲੇ ਸਾਧ ਤੇ ਕਾਰਵਾਈ ਕਰਨ ਲਈ ਸਾਨੂੰ ਅਸਲੀ ਸਬੂਤ ਤੇ ਜਾਣਕਾਰੀ ਤੇ ਜਿਹਦੇ ਨਾਲ ਬੀਤੀ ਉਹ ਗਵਾਹ ਚਾਹੀਦਾ ਸੀ। ਇਹ ਬੀਬੀ ਮਿਲੀ, ਅਸੀਂ ਸਿਰਫ ਸਾਰੇ ਪ੍ਰੂਫ ਆਪਦੇ ਹੱਥ 'ਚ ਕਰਨ ਲਈ ਬਾਬੇ ਦੀ ਮਸ਼ੂਕ ਦੀ ਹਾਂ 'ਚ ਹਾਂ ਮਿਲਾਈ। ਇਹ ਵੀ ਨਹੀਂ ਕਿ ਅਸੀਂ ਕੁੜੀਆਂ ਦੀਆਂ ਸੁਣ ਲਈਆਂ ਤੇ ਕੁੜੀ ਬੇਕਸੂਰ ਹੈ, ਬਾਬਾ ਕਸੂਰਵਾਰ ਨਹੀਂ। ਇਦਾਂ ਨਹੀਂ, ਜਿੰਨਾ ਸਮਾਂ ਐਕਸ਼ਨ ਨਹੀਂ ਕਰ ਸਕੇ ਓਨਾ ਸਮਾਂ ਅਸੀਂ ਬਥੇਰੇ ਪਾਪੜ ਵੇਲੇ। ਬਾਬਾ ਹੱਥ ਹੇਠ ਆਵੇ ਸਾਡੇ। ਬਾਬੇ ਨੇ 10 ਲੱਖ ਦੇਣਾ ਵੀ ਮੰਨਿਆ। ਮੈਂ ਹਾਂ ਕੀਤੀ, ਸ਼ਰਤ ਰੱਖੀ ਵੀ ਪੈਸੇ ਡੇਰੇ ਤੋਂ ਬਾਹਰ ਆ ਕੇ ਦੇਣੇ ਪੈਣਗੇ। ਬਾਬਾ ਜਦੋਂ ਕੱਲ ਮਿਲਣ ਆਇਆ, ਪਹਿਲਾਂ ਤੇਰੇ ਕੋਲ ਯਾਰ ਕੀ ਪਾਵਰ ਆ, ਤੂੰ ਐਕਸ਼ਨ ਕਰਨ ਦੀਆਂ ਗੱਲਾਂ ਕਰਦਾ, ਮੈਂ ਕਾਰਵਾਈ ਕਰਦਾ। ਇੱਕ ਇੰਟਰਵਿਊ ਪਈ ਆ ਜਸਵੀਰ ਪੱਤਰਕਾਰ ਦੇ ਚੈਨਲ ਤੇ ਕਿਸੇ ਮੁੰਡੇ ਦੀ, ਉਹ ਲਿਖਦਾ ਵੀ ਮੈਨੂੰ ਇਹ CIA ਚੱਕੀ ਫਿਰਦਾ ਰਿਹਾ। ਉਹ ਇੰਟਰਵਿਊ ਦੇ ਵਿੱਚ ਮੁੰਡਾ ਬੋਲ ਰਿਹਾ, ਮੈਂ ਨਾਂ ਭੁੱਲ ਗਿਆ, ਤੁਸੀਂ ਮੈਸੇਜ ਪੜ੍ਹ ਲਿਓ। ਆਹ ਕੋਈ ਮਰਦਾਂ ਵਾਲੀਆਂ ਗੱਲਾਂ ਯਾਰ ਆ? ਮਰਦ ਇਹੋ ਜਿਹਾ ਕੰਮ ਕਰਦੇ ਹੁੰਦੇ, ਉਹ ਵੀ ਬਾਣੇ ਵਾਲੇ ਹੋਣ ਜਿਹੜੇ। ਤੂੰ ਕੁੜੀ ਦੇ ਗਾਰਡੀਅਨ ਬਣ ਕੇ, ਤੂੰ ਉਹਦਾ ਭਰਾ ਬਣ ਕੇ, ਉਹਦਾ ਪਿਓ ਦੀ ਥਾਂ ਤੇ ਬਣ ਕੇ ਉਹਤੇ ਸਾਈਨ ਕਰਦਾ FIR ਤੇ, ਤੇ ਬਾਅਦ ਵਿੱਚ ਤੂੰ ਆ ਮੈਸੇਜ ਭੇਜਦਾ। ਕਿੱਥੇ ਖੜੇ ਹੋ ਤੁਸੀਂ ਯਾਰ? ਕਿਹੜੀ ਤੁਸੀਂ ਗੈਰਤ ਦੀ ਗੱਲ ਕਰਦੇ ਹੋ? ਉਸ ਤੋਂ ਬਾਅਦ ਜਦੋਂ ਤੇਰੀ ਪੁਲਿਸ ਨੇ ਬਾਂਹ ਮਰੋੜ ਲਈ ਜਗਰਾਉਂ ਵਾਲੀ ਨੇ, ਫਿਰ ਤੇਰਾ ਸੌਦਾ ਜਿਹੜਾ ਜਗਰਾਉਂ ਵਾਲੀ MLA ਨਾਲ ਹੋਇਆ ਬੀਬੀ ਮਾਣੂਕੇ ਨਾਲ, ਉਹਦੀ ਰਿਕਾਰਡਿੰਗ ਥੋੜੀ ਜਿਹੀ ਸੁਣ ਲਿਓ, ਆਹ ਸੁਣਿਓ।
ਹੈਲੋ।
ਬਾਬਾ ਜੀ।
ਹਾਂਜੀ।
ਮਹਾਰਾਜ, ਉੱਧਰ ਮੇਰੀ ਗੱਲਬਾਤ ਹੋ ਗਈ, MLA ਨੂੰ ਲਾਇਆ ਸੀ ਫੋਨ ਹੁਣੇ ਮੈਂ।
ਕਿਹੜੀ ਨੂੰ? ਉਹ ਜਿਹੜੀ ਕੀ ਹੈ ਜਨਾਨੀ ਜੀ?
ਹਾਂ।
ਹਾਂ ਹਾਂ।
ਤੇ ਪੈਸਿਆਂ ਦਾ ਵੀ ਘਰੋਂ ਕਿਆ ਕਰਤਾ ਸਿਸਟਮ, ਤੁਹਾਨੂੰ ਫੋਨ ਨਹੀਂ ਆਉਣਾ ਕਿਸੇ ਦਾ ਵੀ, ਨਾ ਹੀ ਜਾਣਾ।
ਚਲੋ।
ਠੀਕ ਹੈ ਜੀ, ਬਸ ਤੁਸੀਂ ਬੇਫਿਕਰ ਰਹੋ ਜਿੰਨਾ ਚਿਰ ਸਾਹ ਚੱਲਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਤੁਹਾਡੇ ਭਰਾਵਾਂ ਨਾਲ ਹੀ ਆ ਮਹਾਰਾਜ, ਹਨਾ?
ਠੀਕ ਹੈ ਜੀ। ਹਾਂਜੀ, ਚਲੋ ਕਰ ਲੈ ਲਓ ਸੁੱਖ ਮਹਾਰਾਜ ਹੁਣ।
ਚਲੋ thank you ਭਾਜੀ। ਮਹਾਰਾਜ ਜੀ।
ਆਪਾਂ ਇੱਥੇ
ਬਾਬਾ ਜੀ, ਤੁਸੀਂ ਕੁਛ ਨਹੀਂ ਲਿਖਣਾ। ਤੁਸੀਂ ਕੀ ਕਹਿਣਾ? ਤੁਸੀਂ ਕਹਿਣਾ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਤਖਾਣਵੰਦ ਡੇਰੇ ਤੇ ਆਇਆ ਸੀ ਰਾਤ,
ਠੀਕ ਹੈ, ਠੀਕ ਹੈ,
ਉਹਦੇ ਨਾਲ ਦੇ ਬੰਦੇ ਸੀ ਤੇ ਮੈਨੂੰ ਫੋਨ ਲਾਇਆ, ਮੈਂ ਚੱਕ ਲਿਆ। ਮੈਂ ਬੀਬੀ ਰਜਨੀ ਫਿਲਮ ਵੇਖਣ ਗਿਆ ਹੋਇਆ ਸੀ, ਚਾਹੇ ਆਨਲਾਈਨ ਸਿਨੇਮੇ 'ਚ ਜਾ ਕੇ ਵੀਡੀਓ ਚੈੱਕ ਕਰ ਲਓ ਮੈਂ ਕਿੱਥੇ ਸੀ।
ਠੀਕ ਹੈ, ਠੀਕ ਹੈ।
ਮੈਨੂੰ ਉਹਨੇ ਦੱਸਿਆ ਵੀ ਬਾਈ ਜੀ ਆਹ ਗੱਲਬਾਤ ਹੋ ਗਈ ਤੇ ਤੁਸੀਂ ਕਹੋ ਮੈਂ ਤੁਰੰਤ ਉਹਦੇ ਨਾਲ ਗਿਆ ਵੀ ਆਪਾਂ ਰੌਲਾ ਨਾ ਪਾਈਏ, ਅੱਜ ਹੀ ਰਾਤ ਨੂੰ ਨਿਬੇੜ ਦੀ।
ਹਾਂ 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 ਹਾਂ।
ਅੰਮ੍ਰਿਤਪਾਲ ਸਿੰਘ ਇਹ ਕਹਿੰਦਾ ਸੀਗਾ ਵੀ ਜਿਹੜੇ ਗੱਲਬਾਤ ਹੈਗੀ ਆ ਵੀ ਕੁੜੀ ਦਾ ਹੈਗਾ, ਜਿਹੜਾ ਕੁੜੀ ਨੇ ਪੈਸੇ ਦੀ ਮੰਗ ਕੀਤੀ ਉਹ 10 ਲੱਖ ਤੋਂ। ਬਾਬਾ ਜਿਹੜਾ ਬਲਜਿੰਦਰ ਸਿੰਘ ਸੀਗਾ, ਇਹ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਕਹਿੰਦੇ ਵੀ ਤੁਸੀਂ 2 ਲੱਖ 3 ਲੱਖ ਲੈ ਲਓ, ਪਰ ਅਸੀਂ ਕੁੜੀ ਨੂੰ ਨਹੀਂ ਦੇਣਾ ਕੁਛ।
ਮਹਾਰਾਜ ਬੇਨਤੀ ਤਾਂ ਸੁਣੋ।
ਹਾਂਜੀ।
ਮੈਨੂੰ ਇਹ ਡਰ ਹੈ ਵੀ ਜਿਵੇਂ ਤੁਸੀਂ ਆਪਾਂ ਗੱਲਾਂ ਕਰ ਰਹੇ ਸੀ, ਤੁਸੀਂ ਕਿਹਾ ਵੀ ਇੱਕ ਤਾਂ ਫੋਰਚੂਨਰ ਦੇ ਦੇ ਗੱਡੀ ਜੱਥੇ ਵਾਸਤੇ, ਠੀਕ ਹੈ, ਇੱਕ ਤੂੰ ਆਪਦੇ ਗਲ ਵਾਲੀ ਚੈਨੀ, ਇੱਕ ਤੂੰ ਆਪਦੀਆਂ ਛਾਪਾਂ ਜਾਂ ਉਹ ਕਿਹੜਾ ਖੰਡਾ ਜਾਂ ਲਾ ਕੇ ਸਾਨੂੰ ਦੇ, ਇਹਦੇ ਕੋਲ ਸਾਰਾ ਕੁਝ ਹੈ।
ਹਾਂ ਹਾਂ ਹਾਂ।
ਇਹ ਥੋੜੀ ਜਿਹੀ ਰਿਕਾਰਡਿੰਗ ਲੰਮੀ ਆ, ਸੁਣਾਉਂਗਾ ਤੁਹਾਨੂੰ ਮੈਂ ਸਾਰੀਆਂ। ਆ ਦੇਵੇ ਜਵਾਬ ਜੇ ਹੈ ਨਾ ਅਸਲੀ ਮਰਦ ਤੇ ਗੁਰੂ ਦਾ ਸਿੱਖ ਹੈ, ਜੇ ਕਹਿੰਦਾ ਮੈਂ ਅਸਲੀ ਸਿੱਖ ਹਾਂ। ਹਜੇ ਦੇ ਪਿੰਡ ਦੀਆਂ ਰਿਕਾਰਡਿੰਗਾਂ ਪਈਆਂ, ਪੈਸੇ ਕਿਵੇਂ ਕਿਸੇ ਬਿਮਾਰ ਬੱਚਿਆਂ ਦੇ ਮੰਗਾ ਕੇ ਤੇ ਕਿਵੇਂ ਅੱਧੇ ਅੱਧੇ ਪੈਸੇ ਉਹਨਾਂ ਪਰਿਵਾਰਾਂ ਤੋਂ ਲਏ। ਇੱਕ ਪਰਿਵਾਰ ਗਰੀਬ ਪਰਿਵਾਰ ਲੁਧਿਆਣੇ, ਉਹਦੀ ਵੀਡੀਓ ਬਣਾ ਕੇ ਨੇ ਭੇਜੀ, ਇਹਨੂੰ ਕਿਸੇ ਦੇ ਬਾਹਰੋਂ ਫੋਨ ਆ ਗਿਆ ਕਿਸੇ NRIਆਂ ਦੇ ਦੋਵਾਂ ਤਿੰਨਾਂ ਦੇ ਵੀ ਉਹ ਪਰਿਵਾਰ ਦੀ ਮਦਦ ਕਰਨੀ। ਸ਼ਾਤਰ ਇੰਨਾ ਹੈ, ਕਹਿੰਦਾ ਜੀ ਮੈਂ ਉੱਥੇ ਜਾ ਕੇ ਤੁਹਾਨੂੰ ਸਿੱਧੇ ਅਕਾਊਂਟ ਦੇ ਹੁੰਦਾ ਉਹਨਾਂ, ਤੁਸੀਂ ਉਹਨਾਂ ਦੇ ਸਿੱਧਾ ਅਕਾਊਂਟ 'ਚ ਪੈਸੇ ਪਾ ਦਿਓ। ਜਦੋਂ ਜਾ ਕੇ ਉਹਨਾਂ ਦੇ ਅਕਾਊਂਟ 'ਚ ਆ ਗਏ ਤੇ ਸ਼ਾਮ ਨੂੰ ਚਲਾ ਗਿਆ, ਕਹਿੰਦਾ ਕਿੰਨੇ ਕੁ ਪੈਸੇ ਆ ਗਏ? ਉਹ ਕਹਿੰਦੇ ਵੀ 80,000 ਰੁਪਈਆ ਆ ਗਿਆ। ਕਹਿੰਦਾ ਵੀ 40,000 ਮੈਨੂੰ ਦੇ ਦਿਓ, ਮੈਂ ਉੱਥੇ ਕਿਸੇ ਹੋਰ ਨੂੰ ਸੇਵਾ ਦੇਣੀ ਆ ਤੇ ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਨੂੰ ਜਿਹੜਾ ਹੈਗਾ ਵੀ ਤੁਹਾਨੂੰ ਉਹ ਪਾ ਦੂੰਗਾ। ਉਹ ਪੈਸੇ ਅੱਜ ਪਾਉਂਦਾ ਇਹ ਬੰਦਾ। ਸਕੂਲ ਦੇ ਵਿੱਚ ਇਹਨੇ ਸੀਮੈਂਟ ਸਟਾਇਆ, ਉਹ ਮੈਡਮ ਦੇ ਕੋਲੇ ਰਸੀਦ ਪਈ ਆ, ਸਕੂਲ ਵਾਲੀਆਂ ਕੋਲੇ ਜਾ ਕੇ ਪੁੱਛ ਲਿਓ। ਉਦੋਂ ਪਿਛਲਾ ਇਹਨਾਂ ਲੋਕਾਂ ਦਾ ਕੀ ਕਿਰਦਾਰ ਆ, ਆਪਾਂ ਤੇ ਇਹ ਚੀਜ਼ 'ਚ ਜਾਣਾ ਨਹੀਂ ਚਾਹੁੰਦੇ, ਪਰ ਤੁਸੀਂ ਕਿੰਨੇ ਕੁ ਗੁੰਮਰਾਹ ਹੋਵੋਗੇ, ਕਿੰਨੇ ਕੁ ਝੂਠ ਇਹਨਾਂ ਲੋਕਾਂ ਦੇ ਸੁਣੋਗੇ? ਕੀ ਇੱਕ ਕਤਲ ਦੇ ਨਾਲ ਲੱਚਰਤਾ ਖਤਮ ਹੋ ਜਾਊਗੀ? ਆਹ ਸਿਕਿਉਰਿਟੀਆਂ ਲੈ ਲਈਆਂ ਅਗਲਿਆਂ ਨੇ, ਆ ਉਦੋਂ ਜ਼ਿਆਦਾ ਬੋਲਣਗੇ। ਇੱਥੇ ਮੋਗੇ ਦੇ ਵਿੱਚ ਇੱਕ ਬੰਦੇ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ ਕੋਈ ਗੱਲ ਬੋਲਤੀ। ਅਸੀਂ ਜਥੇਬੰਦੀਆਂ ਨਾਲ ਗੱਲ ਕੀਤੀ, ਅਸੀਂ ਕਿਹਾ ਚਲੋ ਇਹ ਤੋਂ ਮਾਫੀ ਮੂਫੀ ਮੰਗਵਾ ਦਿੰਦੇ ਆ ਤੇ ਤੁਸੀਂ ਆ ਵੀ ਇਹਨੂੰ ਆਪਾਂ ਗੱਲ ਨੂੰ ਨਿਬੇੜ ਗਏ, ਕਿਉਂਕਿ ਸੰਤਾਂ ਦਾ ਕਿਰਦਾਰ ਬਹੁਤ ਵੱਡਾ। ਕਿੱਥੇ ਜੀ ਉਹਦੇ ਚਿੱਠੀਆਂ ਦੋ ਸੁੱਟ ਗਏ ਐਵੇਂ ਫੁਕਰੇ, ਤੈਨੂੰ ਚੱਕ ਦਿਆਂਗੇ, ਤੈਨੂੰ ਉਹ ਕਰ ਦਿਆਂਗੇ। ਉਹਨੂੰ 10 ਗਨਮੈਨ ਮਿਲ ਗਏ। ਤੋਂ ਅਗਲੇ ਦਿਨ ਸੰਤਾਂ ਦਾ ਉਹਨੇ ਪੁਤਲਾ ਸਾੜਿਆ, ਉਹ ਰੋਜ਼ ਗਾਲਾਂ ਕੱਢਣ ਲੱਗ ਗਿਆ। ਹੁਣ ਸਿਕਿਉਰਿਟੀ ਦੇ ਵਿੱਚ ਬੈਠਾ ਡੇਲੀ ਮਾੜਾ ਚੰਗਾ ਇਹਨਾਂ ਨੂੰ ਬੋਲਦਾ। ਇਹੀ ਕੁਛ ਮੰਡ ਨਾਲ ਆ ਜਿਹੜਾ ਮੰਡ ਆ ਗੰਦ ਹੋਇਆ ਕੱਖ ਨਹੀਂ, ਇਹਨਾਂ ਲੋਕਾਂ ਨੂੰ ਹੋਰ ਵੱਡੇ ਕਰਤਾ।
ਬਾਕੀ ਅਗਲੀ ਵੀਡੀਓ 'ਚ ਜ਼ਿਕਰ ਕਰਾਂਗੇ ਕਿੱਥੇ ਅਸੀਂ ਮਾਰ ਕਿੱਥੇ ਖਾਧੀ ਆ, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਜਥੇਦਾਰ ਸਾਹਿਬ ਨੂੰ ਅਪੀਲ ਕਰਦਾ, ਐਡੀ ਕਮਜ਼ੋਰ ਨਹੀਂ ਗੀ ਆਪਣੀ ਕੌਮ ਜਿਹੜੀ ਇਹੋ ਜਿਹੀ ਦੁੱਕੀ ਤਿੱਕੀ ਤੋਂ ਜਿਹੜੀ ਹੈਗੀ। ਤੁਸੀਂ ਆਪਣੀ ਡਿਊਟੀ ਨਿਭਾਓ ਜਿਹੜੀ ਹੈ, ਬਾਬੇ ਨਾਨਕ ਦਾ ਅਸਲ ਸੰਦੇਸ਼ ਨੌਜਵਾਨਾਂ ਤੱਕ ਪਹੁੰਚਾਓ। ਤੇ ਜੇ ਇਹੋ ਜਿਹਾ ਦੁੱਕੀਆਂ ਤਿੱਕੀਆਂ ਤੋਂ ਡਰਨ ਲੱਗ ਪਏ ਨਾ, ਤੇ ਫਿਰ ਸਰ ਗਿਆ, ਫਿਰ ਆਪਣਾ ਕੋਈ ਆਧਾਰ ਹੈ ਹੀ ਨਹੀਂ। ਇਹਦਾ ਮਤਲਬ ਜਿਹੜੀਆਂ ਆਪਣੀਆਂ ਕੀਤੀਆਂ ਗਲਤੀਆਂ, ਉਹਨਾਂ ਦੇ ਉੱਤੇ ਚਰਚਾ ਜ਼ਰੂਰ ਕਰੋ। ਅਗਲੀ ਆਪਾਂ ਕੱਲ੍ਹ ਨੂੰ ਕਰਾਂਗੇ ਵੀਡੀਓ। ਮੇਰੇ ਕੋਲ ਆ ਬੁੱਕ ਪਈ ਆ ਜਿਹੜੀ 1984 ਦੇ ਦੰਗਿਆਂ ਤੇ ਲਿਖੀ ਹੋਈ ਹੈ, ਸੰਜੇ ਸੂਰੀ ਜੀ ਦੀ, ਇਹ ਨਫ਼ਰਤ ਕਿਉਂ ਪਣਪੀ। ਇੱਕ ਬਿਆਨ 5000 ਹਿੰਦੂ ਵੱਢਾਂਗੇ, ਕਿਵੇਂ ਲਾਲਾ ਜਗਤ ਨਾਰਾਇਣ ਨੇ ਉਹਨਾਂ ਬਲਦੀ ਤੇ ਅੱਗ ਪਾਈ ਉਸ ਅਖਬਾਰ ਨੇ। ਉਹ ਜਿਹੜਾ ਗੁੱਸਾ ਗੁਬਾਰ ਕਿਵੇਂ ਦਿੱਲੀ ਜਾ ਕੇ ਨਿਕਲਦਾ, ਇੱਕ ਫੁੱਟ ਖੜੀ ਕੀਤੀ ਗਈ। ਇਹਨਾਂ ਦੇ ਉੱਤੇ ਕਦੇ ਅਸੀਂ ਚਰਚਾ ਨਹੀਂ ਕਰਨੀ ਚਾਹੁੰਦੇ, ਨਾ ਅਸੀਂ ਇਸ ਚੀਜ਼ ਨੂੰ, ਕਿਉਂਕਿ ਅੱਜ ਵੀ ਨਫ਼ਰਤ ਜਿਹੜੀ ਉਸੇ ਤਰ੍ਹਾਂ ਬਰਕਰਾਰ ਖੜੀ ਸਾਡੇ 'ਚ। ਅਸੀਂ ਕਦੋਂ ਖਤਮ ਕਰਾਂਗੇ ਇਸ ਚੀਜ਼ ਨੂੰ? ਇਹ ਤਾਂ ਫਿਰ ਨਾ ਇਹੋ ਜਿਹੇ ਚੈਲੰਜ ਤਾਂ ਰੋਜ਼ ਨਿੱਕੇ ਮੋਟੇ ਤੁਰੇ ਆਉਣਗੇ। ਅਫਰੀਕਾ ਦੇ ਵਿੱਚ ਇੱਕ ਕੁਨਬਾ ਜਿਹੜਾ ਅੱਜ ਵੀ ਨੰਗਾ ਰਹਿੰਦਾ ਬਿਲਕੁਲ, ਕੀ ਉਹ ਲੱਚਰਤਾ? ਅੱਜ ਡਿਸਕਵਰੀ ਤੇ ਜਾ ਕੇ ਦੇਖੋ, ਉਹਨਾਂ ਨੂੰ ਫਿਲਮਾ ਰਹੇ ਨੇ ਲੋਕ ਆ ਕੇ ਦੁਨੀਆ ਦੇ ਵਿੱਚੋਂ। ਲੱਚਰਤਾ ਕੁਛ ਨਹੀਂ ਹੁੰਦੀ, ਲੱਚਰਤਾ ਹੁੰਦੀ ਸਾਡੇ ਦਿਮਾਗ 'ਚ, ਲੱਚਰਤਾ ਹੁੰਦੀ ਸਾਡੀ ਅੱਖਾਂ 'ਚ, ਲੱਚਰਤਾ ਹੁੰਦੀ ਸਾਡੀ ਜੀਭ ਦੀ, ਲੱਚਰਤਾ ਹੁੰਦੀ ਹੈ ਤੁਹਾਡੇ ਹਿਰਦੇ ਦੀ। ਜੇ ਤੁਹਾਡਾ ਹਿਰਦਾ ਸ਼ੁੱਧ ਹੈ, ਤੁਹਾਡੀਆਂ ਅੱਖਾਂ ਗੁਰੂ ਤੋਂ ਬਿਨਾਂ ਹੋਰ ਕੁਛ ਨਹੀਂ ਦੇਖਦੀਆਂ, ਤੁਹਾਡੇ ਕੰਨ ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ ਕੁਛ ਨਹੀਂ ਸੁਣਦੇ, ਤੇ ਤੁਹਾਡੇ ਅੱਗੇ ਖੜਾ ਜੋ ਬੰਦਾ ਮਰਜ਼ੀ ਕਰੀ ਚੱਲੇ, ਤੁਹਾਡੇ ਤੇ ਕੋਈ ਅਸਰ ਹੀ ਨਹੀਂ। ਸਾਡੇ ਤੇ ਵਿਖਾਵੇਗਾ ਕੋਈ ਅਸਰ ਕਰਕੇ? ਪਹਿਲਾਂ ਆਪਣੇ ਆਪ ਨੂੰ ਘੜਨਾ ਪੈਂਦਾ।